ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾੜਾ ਭਾਈਕੇ ਦੇ ਵਿੱਚ। ਵਾੜਾ ਭਾਈਕੇ ਪਿੰਡ ਦੇ ਵਿੱਚ ਮੇਰਾ ਯਾਰਾਂ ਦਾ ਯਾਰ ਤੇ ਜਿਹੜਾ ਕਰਦਾ ਹੈ ਮੁਹੱਬਤ ਦੇ ਨਾਲ ਪਿਆਰ, ਕੱਟੀਆਂ ਲਾ ਕੇ ਆਇਆ ਵਾ ਬਾਈ ਪਹਿਲੀ ਵਾਰ, ਤੇ ਤਿੰਨ ਕੱਟੀਆਂ ਵਾ ਮਿੱਤਰੋ, ਤਿੰਨੇ ਹੀ ਬਹੁਤ ਕਮਾਲ ਬੱਚੇ ਆ। ਆਓ ਕਰਦੇ ਬਾਈ ਦੇ ਨਾਲ ਗੱਲ ਤੇ ਬਾਤ ਤੇ ਜਾਨਵਰਾਂ ਦੇ ਪੁੱਛਦੇ ਆ ਰੇਟ। ਸਤਿ ਸ਼੍ਰੀ ਅਕਾਲ ਗੁਰਦਾਸ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ, ਵਧਾਈਆਂ ਤੈਨੂੰ ਕੰਮ ਸ਼ੁਰੂ ਕਰਨ ਲਈ ਬਾਈ।
ਵਧੀਆ ਬਾਈ। ਹਾਂ, ਸਵਾ ਵਧਾਈਆਂ ਬਾਈ।
ਹੋਰ ਘਰ ਤੇ ਪਰਿਵਾਰ ਠੀਕ ਆ?
ਬਸ ਵਧੀਆ ਬਾਈ, ਮਾਲਕ ਦੀ ਕਿਰਪਾ ਬਾਈ।
ਠੀਕ ਆ ਬਾਈ। ਅੱਛਾ ਗੁਰਦਾਸ ਬਾਈ, ਗੱਲ ਇਹ ਆ ਵੀ ਅੱਜ ਆਪਣਾ ਵੀਡੀਓ ਬਣਾਉਣ ਦਾ ਮੂਡ ਉਹ ਤਾਂ ਨਹੀਂ ਹੈਗਾ ਜਿਹੜਾ ਪਹਿਲਾਂ ਹੁੰਦਾ ਹਨਾ।
ਹਾਂ ਚਲੋ ਕੋਈ ਨਾ ਯਾਰ, ਵੀਡੀਓ ਬਣਾਉਣ ਦਾ ਹਨਾ।
ਹਾਂ, ਕਈ ਵਾਰੀ ਸਮਾਂ ਦਿੱਕਤ ਆਈ ਜਾਂਦੀ ਆ।
ਹਾਂਜੀ ਬਾਈ।
ਅੱਛਾ ਭਰਾ, ਅੱਜ ਤਿੰਨ ਜਾਨਵਰ ਆ ਤੇਰੇ ਕੋਲੇ ਹਨਾ?
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਛੋਟੀ ਪੂਰੀ ਕੱਟੀ ਆ, ਇਹਦੀ ਕੀ ਡਿਟੇਲ ਆ ਬਾਈ?
ਆਹ ਬਾਈ, ਤੈਨੂੰ ਪਤਾ ਵੀ ਡਿਟੇਲ ਤਾਂ ਕਦੇ ਆਪਾਂ ਅੱਗੇ ਵੀ ਨਹੀਂ ਦੱਸੀ।
ਹਾਂ
ਆਪਣੇ ਕੋਲ ਵਧੀਆ ਵਧੀਆ ਜਾਨਵਰ ਸੇਲ ਹੋਏ ਹਨਾ, ਤੇ ਆਪਾਂ ਵਪਾਰ ਦਾ ਕੰਮ ਕਰਦੇ, ਅੱਜ ਕੱਲ੍ਹ ਵਪਾਰੀ ਤੇ ਤਾਂ ਕੌਣ ਬਈ ਯਕੀਨ ਕਰਦਾ।
ਹਾਂ ਹਾਂ ਹਾਂ।
ਬਾਕੀ ਤੁਸੀਂ ਆਪ ਕੱਟੀ ਦੇ ਢਾਂਚੇ ਤੋਂ ਪਤਾ ਲਗਾ ਸਕਦੇ ਵੀ ਕੱਟੀ ਕਿਹੋ ਜਿਹੀ ਮੱਝ ਦੀ ਹੋਊਗੀ।
ਗਰਮੀ ਬਹੁਤ ਹੋ ਗਈ ਹਨਾ ਗੁਰਦਾਸ ਬਾਈ?
ਗਰਮੀ ਤਾਂ ਬਾਹਲੀ ਵੀ, ਲੋਕੀ ਦਰਖਤ ਵੱਢੀ ਜਾਂਦੇ, ਗਰਮੀ ਤਾਂ ਆਪੇ ਹੋਣੀ ਹੈ। ਮੈਂ ਕੱਲ੍ਹ ਇੰਸਟਾਗ੍ਰਾਮ ਤੇ ਰੀਲ ਜੀ ਦੇਖੀ ਜਾਂਦਾ ਸੀਗਾ ਯਾਰ, ਦਰਖਤ ਵੱਢੇ ਦੇਖੇ ਬਹੁਤ ਦੁੱਖ ਲੱਗਾ ਬਈ ਇਹ ਗੱਲ ਤਾਂ।
ਹਾਂ ਹਾਂ, ਆ ਵੇਲਾ ਅੱਗ ਵਰੀ ਜਾਂਦੀ ਹਨਾ ਬਾਈ।
ਤਾਂ ਹੀ ਬਈ ਜੇ ਜਿਹਾ ਕਰੋਗੇ।
ਮੈਂ ਆਉਂਦੀ ਗਰਮੀ ਨੂੰ ਤਾਂ ਬਾਈ ਯਾਰ, ਜੇ ਜਿਵੇਂ ਹੁਣ ਗਰਮੀ ਪੈ ਰਹੀ ਆ, ਜੇ ਆਉਂਦੀ ਗਰਮੀ ਦੀ ਲੋਕਾਂ ਨੇ ਨਾ ਦਰਖਤਾਂ ਦੀ ਕੇਅਰ ਕੀਤੀ, ਮੈਂ ਚਾਹ ਬਣਾਉਣ ਦੀ ਚੁੱਲ੍ਹੇ ਤੇ ਲੋੜ ਹੀ ਨਹੀਂ ਪਿਆ ਕਰਨੀ, ਕੰਧ ਤੇ ਰੱਖਦਾ ਬਣ ਜਾਇਆ ਕਰ।
ਬਈ ਆਹੀ ਕੁਝ ਹੋਣਾ ਬਈ, ਆਹੀ ਕੁਝ ਹੋਣਾ।
ਹਾਂ, ਇੰਨਾ ਟੈਂਪਰੇਚਰ ਆ ਬਾਈ।
ਸਿਆਣੇ ਬਜ਼ੁਰਗਾਂ ਕੋਲ ਬਈਦਾ ਵੀ ਉਹ ਦੱਸਦੇ ਹੈਗੇ ਜ਼ਿੰਦਗੀ 'ਚ ਉਹਨਾਂ ਦੀ ਇੰਨੀ ਉਮਰ ਹੋ ਗਈ, ਜਿਵੇਂ 70 75 ਸਾਲ ਹੋ ਗਈ, ਪਹਿਲੀ ਵਾਰ ਇੰਨੀ ਗਰਮੀ ਦੇਖੀ ਉਹ ਬੰਦੇ ਨੇ। ਕਹਿੰਦੇ ਸਭ ਤੋਂ ਪਹਿਲਾਂ ਆਹ ਮਹੀਨੇ 'ਚ ਕੋਈ ਇੰਨੀ ਗਰਮੀ ਥੋੜ੍ਹੀ ਪੈਂਦੀ ਯਾਰ।
ਹਾਂ ਦੇਖੀ ਮੈਂ, ਹਾਂ ਨਹੀਂ ਪੈਂਦੀ। ਹੁਣ ਮੰਨ ਲਾ ਯਾਰ ਇਹਨਾਂ ਦਿਨਾਂ 'ਚ ਟੈਂਪਰੇਚਰ ਲੋ ਹੋਣਾ ਸ਼ੁਰੂ ਹੋ ਜਾਂਦਾ ਹੁੰਦਾ ਹਨਾ, ਤੇ ਹੁਣ ਵਧੀ ਜਾਂਦਾ ਬਾਈ ਵਾਕਈ
ਹਾਂ ਬਈ, ਇੰਨਾ ਅੱਜ ਤਾਂ ਬਈ ਵਧੀਆ ਦਿਨੋਂ ਦਿਨ ਇੱਕ ਦੋ ਟੈਂਪਰੇਚਰ ਵਧੀ ਜਾਂਦਾ
ਯਾਰ। ਚਲੋ ਵੀਰੇ ਤਕੜਾ ਬੰਦਾ ਜਿਹੜਾ ਉਹ ਤਾਂ ਚੱਲ ਏਸੀਆਂ ਦੀ ਜ਼ਿੰਦਗੀ ਬਤੀਤ ਕਰ ਲੈਂਦਾ, ਹੁਣ ਜਿਹੜਾ ਬੰਦਾ ਹੀ ਮਾਤੜਾ ਆਪਣੇ ਵਰਗਾ, ਉਹਨੇ ਪੱਖੇ 'ਤੇ ਪੈਣਾ ਯਾਰ ਹਨਾ, ਤੇ ਪੱਖਾ ਵੀ ਬਾਈ ਸਾਲਾ ਕੁਛ ਨਹੀਂ ਕਰਦਾ, ਕਰੇਗਾ ਕੀ ਯਾਰ ਬਾਈ ਯਾਰ ਹਨਾ ਬਾਈ ਵਾਕਈ।
ਕੁਝ। ਹਾਂਜੀ ਬਈ, ਕੁਝ ਉਹ ਚੀਜ਼ ਵੀ ਮਾਰੀ ਜਾਂਦੀ ਬਈ, ਏਸੀ ਵੀ ਮਾਰੀ ਜਾਂਦੇ ਆ ਨਾ।
ਹੂੰ, ਸਹੀ ਗੱਲ ਆ ਬਾਈ, ਆਪਾਂ ਆਪਦੇ ਅੱਗੇ ਟੋਏ ਆਪ ਬੀਜੀ ਜਾਂਦੇ ਆ।
ਸਹੀ ਗੱਲ ਆ ਬਈ।
ਹਾਂ ਦੱਸ ਬਾਈ ਫਿਰ ਇਹ ਕਿੰਨੇ ਦੀ ਦੇ ਦਈਏ ਨਿੱਕੀ ਕੱਟੀ?
ਨਿੱਕੀ ਬਈ ਆਪਾਂ ਮੁੱਲ ਕਰਾਉਣ ਨੂੰ ਤਾਂ ਲੋਕਾਂ ਵਾਂਗੂ 30 ਕਰ ਲਈ, 32 ਕਰ ਲਈ, 28,000 ਦੀ ਕੱਟੀ ਦੇ ਦਾਂਗੇ ਬਈ।
ਮੇਰਾ ਮਾਣ ਕੀ ਕਰੇਗਾ? ਆਏ ਦਾ
ਮਾਨ ਤਾਨ ਬਈ, ਬਾਕੀ ਤੁਸੀਂ ਅੱਗੇ ਕਰਦੇ ਹੀ ਆਪਣੇ ਆਏ ਨੇ ਕਦੇ ਮੁੜ।
ਮੇਰਾ ਮਾਣ ਹੈ ਕਰੇ ਵੀ ਇੰਨੇ ਦੀ ਸਾਬੇ ਤੇਰਾ ਮਾਣ।
ਚਲ 1000 ਰੁਪਏ ਬਈ ਤੁਹਾਡਾ ਮਾਨ ਹੋ ਜੀ।
27,000 ਦੀ।
ਹਾਂ ਬਈ, ਜੈਸ ਨੋ ਹੀ ਆ ਬਈ।
ਠੀਕ ਆ ਬਾਈ, ਬਸ ਠੀਕ ਹੈ। ਤੇ 2 ਨੰਬਰ ਵਾਲੀ ਬਈ ਝੋਟੀ ਕੱਟੀ ਆ ਜਿਹੜੀ, ਇਹਨੂੰ ਝੋਟੀ ਕਾ।
2 ਨੰਬਰ ਵਾਲੀ ਬਈ ਝੋਟੀ ਹੈਗੀ, ਦੋ ਥਾਂ ਜਾਣੀ ਕਿ ਝੋਟੀ ਹੈਗੀ ਆਪਣੀ, ਦੁੱਧ ਚੁੰਗਦੀ, ਬੱਚਾ ਬਈ ਪਹਾੜੇ ਤੇ ਪਾ ਕੇ ਮੱਝ ਲੈਂਦੀ ਆ।
ਅੱਛਾ, ਦੁੱਧ ਪੀਂਦੀ ਆਈ ਹੈ, ਬੜੀ ਪਲੀ ਪੁਲੀ ਵੀ ਬਹੁਤ ਹੈ, ਲੋਲੀ ਪੋਲੀ।
ਹਾਂਜੀ ਬਈ। ਹਾਂਜੀ ਬਈ। ਹਾਂ ਬਈ, ਢਾਂਚਾ ਟੂੰਚਾ ਬਹੁਤ ਸੋਹਣਾ, ਕੱਟੀ ਬਾਹਰ ਕੱਢ ਕੇ ਦਿਖਾ ਦੇਣਾ ਮਾੜੀ ਜੀ ਮੈਂ।
ਰੂਸੀ ਵੀ ਆ ਤੇ ਨੀਲੀ ਰਾਵੀ ਵੀ ਆ ਤੇ ਬੂਰੀ ਵੀ ਆ ਹਨਾ ਬਾਈ।
ਹਾਂਜੀ ਬਈ,
ਬਾਕੀ ਕੱਟੀ ਦਾ ਪੁੜਾ ਪੜਾ ਐ ਜਮਾ ਲੋਲੀ ਪੋਲੀ ਆ ਹਨਾ।
ਅੱਖ ਬਹੁਤ ਮਣਕੀ ਬਈ। ਹਾਂਜੀ ਬਈ।
ਵੇ ਦੁੱਧ ਪੀਂਦੀ ਆਈ ਆ ਇਹ, ਦੱਸਦੀ ਆ ਕੱਟੀ ਵੀ ਦੱਸਦੀ ਆ ਯਾਰ ਹਨਾ।
ਹਾਂਜੀ ਬਈ, ਢਾਂਚਾ ਬਈ ਬਾਕੀ ਬਹੁਤ ਵਧੀਆ ਸਿਰੇ ਦੀ ਮੱਝ ਦੀ ਕੱਟੀ ਆ ਬਈ।
ਹਾਂ ਨਹੀਂ, ਮੂੰਹ ਆ ਬਹੁਤ ਸੋਹਣਾ ਬਈ ਵਾਕਈ ਹਨਾ, ਲੋਲੀ ਪੋਲੀ ਪਈ ਚਾਰੇ ਪਾਸਿਆਂ ਤੋਂ।
ਬਈ ਚਾਰੂ ਬਹੁਤ ਆ, ਇਹ ਨਹੀਂ ਹੈਗੀ ਬਈ ਰਾਜੀ ਕਰਕੇ ਕੋਈ ਮਾਤੜ ਬੰਦਾ ਲੈਂਦਾ ਕੱਟੀ ਚਾਰੂ ਨਾ ਘਾਹ 'ਚ ਹੀ ਛੱਡ ਦਿਓ ਬਈ। ਹਾਂਜੀ ਬਈ,
ਸਾਨੀ ਥਾਂ ਤੋਂ ਵੀ ਚੰਗਾ ਲੱਗਾ। ਕਿੰਨੇ ਦੀ ਦੇ ਦਈਏ ਗੁਰਦਾਸ ਇਹ?
ਕੱਟੀ ਬਈ ਮੁੱਲ ਦਾ ਆਪਾਂ ਇਹਦਾ 38,000 ਕਰਦੇ ਬਈ।
ਮੇਰਾ ਮਾਣ ਇਹਦਾ
ਤੇਰਾ ਮਾਣ ਬਈ 1000 ਇਹਦੇ ਚੋਂ ਜੇ 37,000 ਦੀ ਜੈਸ ਨੂੰ ਹੀ ਹੈ ਬਈ।
ਬਸ ਠੀਕ ਹੈ। ਤੇ ਆਹ ਬਾਈ ਜਿਹੜੀ 19 ਦੇ,
ਆ ਬਈ ਬੂਰੀ, ਇਹ ਥੋੜੀ ਜਿਹੀ ਕੱਟੀ ਫਿੱਕੀ ਆ, ਪਰ ਕਰੈਕਟਰ ਇਹ ਕੱਟੀ ਦੇ ਬਹੁਤ ਵਧੀਆ, ਬੇਲ ਬੂਲ ਬਹੁਤ ਚੰਗੀ ਬਈ ਕੱਟੀ ਦੀ, ਥਣ ਥੁਣ ਬਹੁਤ ਚੰਗਾ ਲੱਗਾ ਬਈ।
ਇਹ ਕਿੰਨੇ ਦੀ ਦੇ ਦੇਂਗੇ ਬਾਈ?
ਇਹ ਕੱਟੀ ਆਪਾਂ ਬਈ ਦੇ ਦਾਂਗੇ 28,000 ਦੀ।
ਇਹ ਕਿੰਨੇ ਮਾਨਤਾਨ ਮੇਰਾ ਇਹ ਵੀ 27 ਦੀ, 27 ਦੀ ਏ।
ਮਾਨਤਾਨ 1000 ਇਹਦੇ 'ਚ ਕਰ ਲਾਂ ਬਈ।
27 27 ਦੀਆਂ ਦੋ ਤੇ ਇੱਕ ਹੋ ਗਈ 38 ਦੀ, 37 ਦੀ, ਤੇ ਤਿੰਨ ਕੱਟੀਆਂ ਹਨਾ।
ਹਾਂਜੀ ਬਈ, 38 37 ਦੀ ਬਈ। ਹਾਂਜੀ ਬਈ,
ਜੇ ਤਿੰਨੇ ਕੋਈ ਕੱਟੀਆਂ ਲਵੇ ਲੈ ਤੇ ਕਵੇ ਦਾਈ ਵੀ ਮੈਨੂੰ ਪਹੁੰਚ ਦੇ ਦੇ, ਫੇਰ ਹੀ ਦੇ ਦੇਗਾ ਫਿਰ?
ਹਾਂਜੀ ਬਈ, ਪਹੁੰਚ ਬਈ ਨੇੜੇ ਤਾਂ ਕਰ ਸਕਦੇ ਆ।
50 ਕੁ ਕਿਲੋਮੀਟਰ ਤੇ
ਹਾਂ, 50 ਕਿਲੋਮੀਟਰ ਪਹੁੰਚ ਫ੍ਰੀ ਕਰ ਦਾਂਗੇ ਬਈ।
ਠੀਕ ਆ ਬਈ, ਠੀਕ ਆ।
ਹਾਂਜੀ ਬਈ।
ਤੇ ਨੰਬਰ ਗੁਰਦਾਸ ਬਾਈ?
ਨੰਬਰ 76819 ਬਈ, 76819 52084,
76, ਹਾਂ, 76819 52 084, 76819 52084 ਬਾਈ ਦਾ ਨੰਬਰ ਆ, ਪਿੰਡ ਵਾੜਾ ਭਾਈ ਕਾ, ਜ਼ਿਲ੍ਹਾ ਫਿਰੋਜ਼ਪੁਰ।
084। ਹਾਂਜੀ ਬਈ, ਹਾਂਜੀ ਬਈ। ਬਈ ਥੱਲੋਂ ਠੋਡੀ ਵੀ ਬੱਗੀ ਹੈ ਕੱਟੀ ਦੀ। ਹਾਂਜੀ ਵੀਰੇ।